ਮੱਛੀ ਪਾਲਣ ਇੱਕ ਪੰਜਾਬ ਵਿੱਚ ਸਹਾਇਕ ਧੰਦਾ ਹੈ ਕਿਸਾਨੀ ਦੇ ਨਾਲ ਬਹੁਤ ਵਧੀਆ, ਜਿਹਦੇ 'ਚ ਅਸੀਂ 45,000 ਏਕੜ ਦੇ ਤੱਕ ਪਹੁੰਚ ਗਏ ਹਾਂ, ਜਿਹਦੇ 'ਚ 2 ਲੱਖ ਟਨ ਤੋਂ ਵੱਧ ਅਸੀਂ ਜਿਹੜੀ ਐਕਸਪੋਰਟ ਕਰਦੇ ਹਾਂ ਮੱਛੀ, ਇਹਦਾ ਉਤਪਾਦਨ ਹੁੰਦਾ। ਅੱਜ ਜਿਹੜੀ ਤਕਰੀਬਨ 84 ਲੱਖ ਰੁਪਈਆ ਲਾ ਕੇ ਬਿਲਡਿੰਗ ਤਿਆਰ ਕੀਤੀ ਗਈ ਹੈ, ਜਿਹੜਾ ਕੰਪਲੈਕਸ ਲੋਕਾਂ ਦੀ ਸਹੂਲਤ ਲਈ ਹੈ, ਜਿਹੜੇ ਕਿ ਸਾਡੇ ਮੱਛੀ ਪਾਲਕ ਹੋਣਗੇ, ਜਿਹੜੇ ਸਾਡੇ ਇੱਥੇ ਪ੍ਰਬੰਧਕ ਹੋਣਗੇ, ਸਾਡੇ ਕਰਮਚਾਰੀ ਅਧਿਕਾਰੀ, ਉਹਨਾਂ ਲਈ ਵੀ ਇਹ ਵੱਡੀ ਸਹੂਲਤ ਹੈ, ਇਹਦੀ ਲੋੜ ਸੀ।
ਸਰ, ਲੱਗਦਾ ਕਿਤੇ ਨਾ ਕਿਤੇ ਪੰਜਾਬ ਦੇ ਲੋਕ ਜਿਹੜੇ ਇਸ ਕਿੱਤੇ ਦੇ ਨਾਲ ਜੁੜਨ, ਵਿਸ਼ੇਸ਼ ਕਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੇ ਮਾਹਿਰ ਡਾਕਟਰ ਨੇ, ਉਹ ਵੀ ਸਮੇਂ ਸਮੇਂ ਸਿਰ ਸਲਾਹ ਦਿੰਦੇ ਨੇ ਅੰਗਦ ਦੇ ਬ੍ਰਾਹਮਣ।
ਕਈ ਥਾਂ ਬਹੁਤ, ਜਿਵੇਂ ਸਾਡੇ ਮੁਕਤਸਰ ਜ਼ਿਲ੍ਹਾ 'ਚ ਵੀ ਪਾਣੀ ਖਾਰਾ ਹੈ, ਉੱਥੇ ਇਸ ਝੀਂਗੇ ਦੀ ਖੇਤੀ ਕਰਨ ਲੱਗ ਗਏ ਆ, ਝੀਂਗਾ ਮੱਛੀ ਜਿਹੜੀ, ਉਹ ਚੰਗੀ ਆਮਦਨ ਹੈ। ਅਤੇ ਜੇ ਵੇਖੀਏ ਅਸੀਂ ਤਾਂ ਜਿਹੜੀਆਂ ਆਮ ਸਾਡੀਆਂ ਫਸਲਾਂ ਹੈ, ਉਹ ਤੋਂ ਇਹਦੀ ਫਸਲ ਜ਼ਿਆਦਾ ਪੈਸਾ ਦਿੰਦੀ ਹੈ। ਥੋੜ੍ਹਾ ਜਿਹਾ ਧਿਆਨ ਤਾਂ ਰੱਖਣਾ ਪੈਂਦਾ, ਖੇਚਲਦਾਰੀ ਕਰਨੀ ਪੈਂਦੀ ਹੈ, ਪਰ ਕਿਸਾਨ ਲਈ ਇਹ ਮੁਨਾਫੇ ਵਾਲਾ ਧੰਦਾ।
ਸਰ, ਇਸ ਤੋਂ ਇਲਾਵਾ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਲਗਾਤਾਰ ਜਿਵੇਂ ਕਿਸਾਨ ਇਸ ਗੱਲ ਨੂੰ ਲੈ ਕੇ ਕਰ ਰਹੇ ਨੇ, ਤੁਸੀਂ ਖੇਤੀਬਾੜੀ ਮੰਤਰੀ ਹੋ, ਕਿਸ ਤਰੀਕੇ ਦੀ ਸਲਾਹ ਆਮ ਤੌਰ ਤੇ ਸਰਕਾਰ ਵੀ ਉਹਨਾਂ ਨੂੰ ਯਤਨ ਕਰ ਰਹੀ ਸਮਝਾਉਣ ਦੇ?
ਜਿਵੇਂ ਜਿਵੇਂ ਕਿਸਾਨਾਂ ਨਾਲ ਮੇਲ ਮਿਲਾਪ ਹੋ ਰਿਹਾ, ਜਿਵੇਂ ਠੀਕ।
ਸਰ, ਅਕਾਲੀ ਦਲ ਤੇ ਬੀਜੇਪੀ ਦੇ ਗਠਬੰਧਨ ਦੀ ਗੱਲ ਆ ਰਹੀ ਹੈ, ਪਰ ਦੂਸਰੇ ਪਾਸੇ ਆਪਸ 'ਚ ਹੀ ਉਹਨਾਂ ਦੇ।
ਦੇਖੋ, ਜਿਹੜਾ ਬੰਦਾ ਦੂਸਰਾ ਹੈ, ਦੂਸਰੀ ਪਾਰਟੀ ਹੈ, ਤੁਸੀਂ ਕਮੀਜ਼ ਪੈਂਟ ਪਾਈ, ਮੈਂ ਪਜਾਮਾ ਕੁੜਤਾ ਪਾਇਆ, ਕੋਈ ਆਪਣੀ ਮਰਜ਼ੀ ਹੈ, ਉਹ ਕਿਸ ਤਰ੍ਹਾਂ ਰਹਿ ਸਕਦੇ। ਅਕਾਲੀ ਦਲ ਭਾਜਪਾ ਜੇ ਮਰਜ਼ੀ ਕਰੇ, ਸਾਨੂੰ ਮੱਛੀ ਪਾਲਣ ਇੱਕ ਪੰਜਾਬ ਵਿੱਚ ਸਹਾਇਕ ਧੰਦਾ ਹੈ ਕਿਸਾਨੀ ਦੇ ਨਾਲ ਬਹੁਤ ਵਧੀਆ, ਜਿਹਦੇ 'ਚ ਅਸੀਂ 45,000 ਏਕੜ ਦੇ ਤੱਕ ਪਹੁੰਚ ਗਏ ਹਾਂ, ਜਿਹਦੇ 'ਚ 2 ਲੱਖ ਟਨ ਤੋਂ ਵੱਧ ਅਸੀਂ ਜਿਹੜੀ ਐਕਸਪੋਰਟ ਕਰਦੇ ਹਾਂ ਮੱਛੀ, ਇਹਦਾ ਉਤਪਾਦਨ ਹੁੰਦਾ। ਅੱਜ ਜਿਹੜੀ ਤਕਰੀਬਨ 84 ਲੱਖ ਰੁਪਈਆ ਲਾ ਕੇ ਬਿਲਡਿੰਗ ਤਿਆਰ ਕੀਤੀ ਗਈ ਹੈ, ਜਿਹੜਾ ਕੰਪਲੈਕਸ ਲੋਕਾਂ ਦੀ ਸਹੂਲਤ ਲਈ ਹੈ, ਜਿਹੜੇ ਕਿ ਸਾਡੇ ਮੱਛੀ ਪਾਲਕ ਹੋਣਗੇ, ਜਿਹੜੇ ਸਾਡੇ ਇੱਥੇ ਪ੍ਰਬੰਧਕ ਹੋਣਗੇ, ਸਾਡੇ ਕਰਮਚਾਰੀ ਅਧਿਕਾਰੀ, ਉਹਨਾਂ ਲਈ ਵੀ ਇਹ ਵੱਡੀ ਸਹੂਲਤ ਹੈ, ਇਹਦੀ ਲੋੜ ਸੀ।
ਸਰ, ਲੱਗਦਾ ਕਿਤੇ ਨਾ ਕਿਤੇ ਪੰਜਾਬ ਦੇ ਲੋਕ ਜਿਹੜੇ ਇਸ ਕਿੱਤੇ ਦੇ ਨਾਲ ਜੁੜਨ, ਵਿਸ਼ੇਸ਼ ਕਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੇ ਮਾਹਿਰ ਡਾਕਟਰ ਨੇ, ਉਹ ਵੀ ਸਮੇਂ ਸਮੇਂ ਸਿਰ ਸਲਾਹ ਦਿੰਦੇ ਨੇ ਅੰਗਦ ਦੇ ਬ੍ਰਾਹਮਣ।
ਕਈ ਥਾਂ ਬਹੁਤ, ਜਿਵੇਂ ਸਾਡੇ ਮੁਕਤਸਰ ਜ਼ਿਲ੍ਹਾ 'ਚ ਵੀ ਪਾਣੀ ਖਾਰਾ ਹੈ, ਉੱਥੇ ਇਸ ਝੀਂਗੇ ਦੀ ਖੇਤੀ ਕਰਨ ਲੱਗ ਗਏ ਆ, ਝੀਂਗਾ ਮੱਛੀ ਜਿਹੜੀ, ਉਹ ਚੰਗੀ ਆਮਦਨ ਹੈ। ਅਤੇ ਜੇ ਵੇਖੀਏ ਅਸੀਂ ਤਾਂ ਜਿਹੜੀਆਂ ਆਮ ਸਾਡੀਆਂ ਫਸਲਾਂ ਹੈ, ਉਹ ਤੋਂ ਇਹਦੀ ਫਸਲ ਜ਼ਿਆਦਾ ਪੈਸਾ ਦਿੰਦੀ ਹੈ। ਥੋੜ੍ਹਾ ਜਿਹਾ ਧਿਆਨ ਤਾਂ ਰੱਖਣਾ ਪੈਂਦਾ, ਖੇਚਲਦਾਰੀ ਕਰਨੀ ਪੈਂਦੀ ਹੈ, ਪਰ ਕਿਸਾਨ ਲਈ ਇਹ ਮੁਨਾਫੇ ਵਾਲਾ ਧੰਦਾ।
ਸਰ, ਇਸ ਤੋਂ ਇਲਾਵਾ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਲਗਾਤਾਰ ਜਿਵੇਂ ਕਿਸਾਨ ਇਸ ਗੱਲ ਨੂੰ ਲੈ ਕੇ ਕਰ ਰਹੇ ਨੇ, ਤੁਸੀਂ ਖੇਤੀਬਾੜੀ ਮੰਤਰੀ ਹੋ, ਕਿਸ ਤਰੀਕੇ ਦੀ ਸਲਾਹ ਆਮ ਤੌਰ ਤੇ ਸਰਕਾਰ ਵੀ ਉਹਨਾਂ ਨੂੰ ਯਤਨ ਕਰ ਰਹੀ ਸਮਝਾਉਣ ਦੇ?
ਜਿਵੇਂ ਜਿਵੇਂ ਕਿਸਾਨਾਂ ਨਾਲ ਮੇਲ ਮਿਲਾਪ ਹੋ ਰਿਹਾ, ਜਿਵੇਂ ਠੀਕ।
ਸਰ, ਅਕਾਲੀ ਦਲ ਤੇ ਬੀਜੇਪੀ ਦੇ ਗਠਬੰਧਨ ਦੀ ਗੱਲ ਆ ਰਹੀ ਹੈ, ਪਰ ਦੂਸਰੇ ਪਾਸੇ ਆਪਸ 'ਚ ਹੀ ਉਹਨਾਂ ਦੇ।
ਦੇਖੋ, ਜਿਹੜਾ ਬੰਦਾ ਦੂਸਰਾ ਹੈ, ਦੂਸਰੀ ਪਾਰਟੀ ਹੈ, ਤੁਸੀਂ ਕਮੀਜ਼ ਪੈਂਟ ਪਾਈ, ਮੈਂ ਪਜਾਮਾ ਕੁੜਤਾ ਪਾਇਆ, ਕੋਈ ਆਪਣੀ ਮਰਜ਼ੀ ਹੈ, ਉਹ ਕਿਸ ਤਰ੍ਹਾਂ ਰਹਿ ਸਕਦੇ। ਅਕਾਲੀ ਦਲ ਭਾਜਪਾ ਜਿਵੇਂ ਮਰਜ਼ੀ ਕਰੇ, ਸਾਨੂੰ ਉਹਦੇ ਨਾਲ।